ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਹੈਪੀ ਸੀਡਰ ਦੀ ਜਦੋਂ ਕਾਢ ਕੱਢੀ ਗਈ 2002 ਦੇ ਵਿੱਚ, ਇਹ ਕਿਹੋ ਜਿਹਾ ਸੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹਦੀ ਕੀ ਸਾਰਾ ਸਿਸਟਮ ਇਹਦਾ ਕਿਵੇਂ ਦਾ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, YouTube ਤੇ ਜਿਹੜਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਗੱਲ ਕਰੀਏ 2002 ਦੇ ਵਿੱਚ ਹੈਪੀ ਸੀਡਰ ਦੀ ਜਿਹੜੀ ਨਿਰਮਾਣ ਕੀਤਾ ਸੀਗਾ PAU ਨੇ ਆਸਟ੍ਰੇਲੀਆ ਦੀ। 2002 ਚ ਹੈਪੀ ਸੀਡਰ ਦਾ ਕੰਬੋ ਵਰਜਨ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਆਸਟ੍ਰੇਲੀਆ CSIRO team ਦੁਆਰਾ ਮਿਲ ਕੇ ਤਿਆਰ ਕੀਤਾ ਗਿਆ। ਆਸਟ੍ਰੇਲੀਆ ਦੀ ਟੀਮ ਤੇ ਪੰਜਾਬ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੁਆਰਾ ਮਿਲ ਕੇ ਤਿਆਰ ਕੀਤਾ ਗਿਆ 2002 ਦੇ ਵਿੱਚ। ਟੈਕਨੋਲੋਜੀ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਤੋਂ, ਸਾੜਨ ਤੋਂ, ਵੀ ਅੱਗ ਨਾ ਲਾਈ ਜਾਵੇ, ਉਹਦੇ ਕਰਕੇ ਇਹ ਬਣਾਈ ਗਈ ਵੀ ਜਿਹੜੀ ਪਰਾਲੀ ਆ, ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਇਦਾਂ ਹੀ ਬਿਜਾਈ ਹੋਵੇ ਕਣਕ। ਇਹਦੇ ਵੱਖਰੇ ਯੂਨਿਟ। ਸ਼ੁਰੂਆਤੀ ਹੈਪੀ ਸੀਡਰ ਵਿੱਚ standard Indian zero drill, zero till drill ਨੂੰ ਇੱਕ ਫੋਰੇਜ ਹਾਰਵੈਸਟਰ ਦੇ ਪਿੱਛੇ ਜੋੜਿਆ ਗਿਆ। ਇਹ ਫੋਰੇਜ ਹਾਰਵੈਸਟਰ ਪਰਾਲੀ ਨੂੰ ਕੱਟਣ ਦਾ ਕੰਮ ਕਰਦਾ ਸੀ ਤੇ ਸੀਡ ਡਰਿਲ ਨਾਲੋਂ ਨਾਲ ਬਿਜਾਈ ਕਰਦੀ ਸੀ। ਜਿਹੜਾ ਇਹ ਹਾਰਵੈਸਟਰ ਸੀ, ਇਹ ਪਰਾਲੀ ਨੂੰ ਕੱਟਦਾ ਸੀ ਅੱਗੇ ਤੋਂ ਤੇ ਜ਼ੀਰੋ ਡਰਿਲ ਜਿਹੜੀ ਪਿੱਛੇ ਸੀ ਉਹਦੇ, ਉਹ ਕਣਕ ਦੀ ਬਿਜਾਈ ਦਾ ਕੰਮ ਨਾਲੋਂ ਨਾਲ ਨਿਬੇੜਦੀ ਸੀ। ਹਾਰਵੈਸਟਰ ਜਿਹੜਾ ਮੂਹਰੋਂ ਪਰਾਲੀ ਨੂੰ ਕੱਟਦਾ ਸੀ। ਇਹਦਾ ਕੰਮ ਕਰਨ ਦਾ ਤਰੀਕਾ, ਇਹ ਕੰਮ ਕਿਵੇਂ ਕਰਦਾ ਸੀ? ਜਿਹੜਾ ਫੋਰੇਜ ਹਾਰਵੈਸਟਰ ਸੀ, ਮੰਨ ਲਓ ਪੱਖੇ ਸੀਗੇ, ਜਿਵੇਂ ਹੁਣ ਤੂੜੀ ਵਾਲੀ ਮਸ਼ੀਨ ਦੇ ਪੱਖੇ ਆਉਂਦੇ ਆ ਬੈਕ ਤੇ, ਉਹ ਪੱਖੇ ਸੀ। ਉਹ ਪਰਾਲੀ ਨੂੰ ਕੱਟ ਕੇ ਅੱਗੇ ਤੋਂ ਉਹਨੂੰ ਕੱਟੀ ਹੋਈ ਪਰਾਲੀ ਨੂੰ ਚੱਕ ਕੇ ਜਿਹੜੀ ਕਣਕ ਮਗਰ ਮਸ਼ੀਨ ਬੀਜਦੀ ਸੀ, ਉਹਦੇ ਉੱਤੇ ਸਿੱਟ ਦਿੰਦਾ ਸੀ, ਉਹਦੇ ਉੱਤੇ ਵਿਛਾ ਦਿੰਦਾ ਸੀ। ਮਸ਼ੀਨ ਦੇ ਅੱਗੇ ਤੋਂ ਉਹ ਸਾਫ਼ ਕਰ ਦਿੰਦਾ ਸੀ ਤਾਂ ਕਿ ਮਸ਼ੀਨ ਬੀਜਣ ਵੇਲੇ ਕੋਈ ਦਿੱਕਤ ਨਾ ਆਵੇ। ਨਾਲ ਦੀ ਨਾਲ ਉਹ ਪਰਾਲੀ ਨੂੰ ਕੱਟ ਕੇ ਬੈਕ ਸਿੱਟੀ ਜਾਂਦਾ ਸੀ, ਮਸ਼ੀਨ ਅੱਗੇ ਬੀਜੀ ਜਾਂਦੀ ਸੀ। ਬਿਜਾਈ ਲਈ ਜ਼ਮੀਨ ਸਾਫ਼ ਹੋ ਜਾਂਦੀ ਸੀ। ਜਿਹੜੀ ਡਰਿਲ ਸੀਗੀ, ਉਹਦੇ ਵਿੱਚ ਕੁਛ ਫਸਦਾ ਨਹੀਂ। ਇਸ ਮਸ਼ੀਨ ਨਾਲ ਬਿਨਾਂ ਪਰਾਲੀ ਨੂੰ ਸਾੜੇ ਕਣਕ ਦੀ ਜਿਹੜੀ ਬਿਜਾਈ ਕੀਤੀ ਜਾ ਸਕਦੀ ਸੀ, ਕੀਤੀ ਜਾਂਦੀ ਸੀ। ਪਰ ਇਹਦਾ ਇੱਕ ਇਹ ਨੁਕਸਾਨ ਸੀਗਾ ਵੀ ਇਹਦਾ ਕਈ ਵਾਰੀ ਨਾ ਬੀਜ ਦਾ ਤੇ ਮਿੱਟੀ ਦਾ ਤਾਲਮੇਲ ਸਹੀ ਨਹੀਂ ਬਣਦਾ ਸੀ, ਤਾਂ ਕਰਕੇ ਬੀਜ ਦੀ ਜਿਹੜੀ ਉੱਗਰਨ ਸ਼ਕਤੀ ਸੀ ਉਹ ਘੱਟ ਹੁੰਦੀ ਸੀ, ਬੀਜ ਸੀ ਜਿਹੜਾ ਘੱਟ ਉੱਗਦਾ ਸੀ। ਪਰਾਲੀ ਇੱਕਸਾਰ ਖਿੱਲਰਦੀ ਵੀ ਨਹੀਂ ਸੀ। ਜਿਹੜੀ ਪਰਾਲੀ ਇਹ ਖਿਲਾਰਦੀ ਸੀ ਉਹ ਇੱਕਸਾਰ ਨਹੀਂ ਸੀ, ਐਂ ਨਹੀਂ ਸੀ ਵੀ ਸਾਰੇ 'ਚ ਖਿੱਲਰ ਜੇ। ਉਹ ਇਹ ਨਹੀਂ ਪਤਾ ਵੀ ਢੇਰੀਆਂ ਲਾਉਂਦੀ ਤੁਰੀ ਜਾਂਦੀ ਮਗਰ, ਕਈ ਕਈ ਵਾਰ ਉਹ ਢੇਰੀਆਂ ਵੀ ਲਾ ਦਿੰਦੀ ਸੀ ਮਗਰ। ਇਸ ਤੋਂ ਬਾਅਦ ਟੈਕਨੋਲੋਜੀ 'ਚ ਸੁਧਾਰ ਹੋ ਗਿਆ, ਹੋਰ ਜ਼ਿਆਦਾ ਤਕਨੀਕੀ ਮਸ਼ੀਨਾਂ ਬਣਾਈਆਂ, ਜਿਵੇਂ ਹੈਪੀ ਸੀਡਰ, ਉਹ ਤੋਂ ਬਾਅਦ ਟਰਬੋ ਹੈਪੀ ਸੀਡਰ ਬਣਾਇਆ, ਜਿਹੜਾ ਕਿ ਇੱਕ ਤੂੜੀ ਯੂਨਿਟ ਜਿਹੜੀ ਆਪਾਂ ਗੱਲ ਕਰੀਏ ਵੀ ਤੂੜੀ ਵਾਲੇ ਜਿਹੜੇ ਬੈਕ ਤੇ ਪੱਖੇ ਹੁੰਦੇ ਆ, ਤੂੜੀ ਵਾਲੀ ਮਸ਼ੀਨ ਤੇ, ਤੂੜੀ ਵਾਲੇ ਰੀਪਰ ਦੇ, ਉਹ ਪੱਖੇ ਲੱਗੇ ਹੁੰਦੇ ਸੀ, ਉਹਦੇ ਬੈਕ ਤੇ ਜ਼ੀਰੋ ਡਰਿਲ ਨੂੰ ਜੋੜਿਆ ਹੁੰਦਾ, ਉਸ ਹਿਸਾਬ ਨਾਲ ਹੀ ਜੋੜਿਆ ਹੁੰਦਾ ਸੀ। ਉਹ ਅੱਗੇ ਤੋਂ ਚੱਕ ਚੱਕ ਕੇ ਫੂਸ ਪਰਾਲ ਨੂੰ ਸਾਰੇ ਨੂੰ ਕੱਟ ਕੇ ਪਰਾਲੀ ਨੂੰ ਮਗਰ ਸੁੱਟਦੀ ਸੀ ਤੇ ਕਣਕ ਦੀ ਬਿਜਾਈ ਜਿਹੜੀ ਇਦਾਂ ਹੀ ਹੋਈ ਜਾਂਦੀ। ਇਹਦੇ ਵਿੱਚ ਟਰੈਕਟਰ 45 ਤੋਂ 50 HP ਦਾ ਟਰੈਕਟਰ ਚੱਲਦਾ ਸੀਗਾ। ਇਹ ਮਸ਼ੀਨ ਜ਼ਿਆਦਾਤਰ ਕਿਸਾਨਾਂ ਨੇ ਇਹਦੇ ਨਾਲ ਬਿਜਾਈ ਕੀਤੀ, ਟਰਾਇਲ ਕੀਤੇ, ਜ਼ਿਆਦਾ ਪਾਸ ਨਹੀਂ ਹੋਈ ਇਹ ਮਸ਼ੀਨ। ਉਹਦਾ ਕਰਕੇ ਇਹ ਮਸ਼ੀਨ ਦੀ ਥੋੜ੍ਹੇ ਟਾਈਮ ਬਾਅਦ ਹੈਪੀ ਸੀਡਰ ਦੀ ਜਿਹੜੀ ਸੋਧ ਕੀਤੀ ਗਈ 2006 ਦੇ ਵਿੱਚ, ਜਦੋਂ ਟਰਬੋ ਹੈਪੀ ਸੀਡਰ ਆਇਆ, ਉਹ ਤੋਂ ਬਾਅਦ ਕਿਸਾਨਾਂ ਨੇ ਉਹ ਚੀਜ਼ ਨੂੰ ਭਰਵਾਂ ਹੁੰਗਾਰਾ ਦਿੱਤਾ। ਕਿਸਾਨ ਜਦੋਂ ਇਹ 2002 ਦੇ ਵਿੱਚ ਆਇਆ, ਟਰਾਇਲ ਲਾਇਆ, ਜੇ ਧੂੜ ਮਿੱਟੀ ਇੰਨੀ ਸੀਗੀ ਵੀ ਜਿਹੜਾ ਮਗਰ ਬੀਜ ਬੀਜਿਆ ਹੋਇਆ ਸੀ ਉਹ ਵੀ ਦਿਖਦਾ ਨਹੀਂ ਸੀ ਕਈ ਵਾਰੀ ਵੀ ਇੱਥੋਂ ਬੀਜਿਆ ਹੋਇਆ, ਇਹ ਵੀ ਇਹਦੇ 'ਚ ਦਿੱਕਤ ਆਉਂਦੀ ਸੀ। ਤੇ ਬਾਕੀ ਜਦੋਂ ਕੋਈ ਵੀ ਜਿਹੜਾ ਡਰਾਈਵਰ ਬੀਜਦਾ ਸੀ, ਧੂੜ ਮਿੱਟੀ ਬਹੁਤ ਜ਼ਿਆਦਾ ਪੈਂਦੀ ਸੀ ਇਹਦੇ ਤੇ। ਧੂੜ ਨੇੜੇ ਤੇੜੇ ਮੰਨ ਲਓ ਵੀ 5-7 ਕਿੱਲਿਆਂ ਤੱਕ, ਜਿਵੇਂ ਤੂੜੀ ਵਾਲੀ ਮਸ਼ੀਨ ਦੀ ਗਰਦ ਗਬੋਰ ਹੁੰਦੀ ਆ, ਉਹ ਕੰਮ ਉਵੇਂ ਇਹਦੀ ਵੀ ਧੂੜ ਬਹੁਤ ਦੂਰ ਦੂਰ ਤੱਕ ਜਾਂਦੀ ਸੀ। ਕੰਪਨੀ ਨੇ ਇਹਨੂੰ ਦੇਖਦੇ ਹੋਏ ਫਿਰ ਇਹਦੇ ਤੇ ਐਕਸਪੈਰੀਮੈਂਟ ਕੀਤੇ, ਇਹਦੀਆਂ ਜਿਹੜੀਆਂ ਤਕਨੀਕਾਂ ਨੂੰ ਸੋਧ ਕੀਤੀ ਗਈ, ਇਹ ਮਸ਼ੀਨ ਦੀ ਸੋਧ ਕੀਤੀ ਗਈ। ਉਹ ਤੋਂ ਬਾਅਦ ਇਹਨਾਂ ਨੇ ਟਰਬੋ ਹੈਪੀ ਸੀਡਰ ਜਿਹੜਾ ਲਾਂਚ ਕੀਤਾ, ਜਿਹੜਾ ਕਿ ਪਾਸ ਹੋਇਆ। ਟਰਬੋ ਹੈਪੀ ਸੀਡਰ ਮਲਚਿੰਗ ਕਰਦਾ ਨਾਲੇ ਤੇ ਨਾਲੇ ਉਹਨੂੰ ਬੀਜਣ 'ਚ ਕੋਈ ਦਿੱਕਤ ਨਹੀਂ ਆਉਂਦੀ। ਤੇ ਦੱਸਿਓ ਜਰੂਰ ਸਾਰੇ ਭਰਾ, ਤੇ ਜਿਹੜੇ ਭਰਾ ਨੇ 2002 ਦੇ ਵਿੱਚ ਉਹ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੈ ਜਾਂ ਚੱਲਦਾ ਦੇਖਿਆ, ਤਾਂ ਉਹ ਕਮੈਂਟ ਜ਼ਰੂਰ ਕਰਿਓ ਸਾਰੇ ਭਰਾ ਵੀ ਕੀ ਕੀ ਦਿੱਕਤ ਆਈ ਸੀ ਉਹ 'ਚ ਤੁਹਾਨੂੰ, ਤੇ ਜਾਂ ਤੁਸੀਂ ਬੀਜਦਾ ਦੇਖਿਆ, ਕੀ ਕੀ ਉਹਦੇ 'ਚ ਦਿੱਕਤਾਂ ਆਉਂਦੀਆਂ ਸੀ। ਸਾਰੇ ਭਰਾ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਵੀਰ ਨੇ ਦੇਖਿਆ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।